ਉਹ ਜਿਹੜੀ ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾ ਲਾਈਆ ਕੀ ਨਹੀਂ ਉਹ ਇੱਥੇ ਆਈ ਆ ਉਹਨੇ ਕਹਾ ਮਾੜੀ ਗੱਲ ਬਾਤ ਕੀਤੀ ਉਹ ਕਹਿੰਦੇ ਸੀ ਤੇਰੇ ਤਾਂ ਨਹੀਂ ਹੱਥੀ ਪਿਆ ਸੀ ਤੇ ਇਹਨਾਂ ਦਾ ਗੱਲ ਬਾਤ ਮੂੰਹ ਨਾਲ ਹੀ ਕੀਤੀ ਆ ਓਏ ਉਹ ਗੈਨੀ ਕਹਿੰਦਾ ਜਿਹੜਾ ਨਿਆਗਾ ਆ ਸੀ ਨਾਲ ਉਹ ਕਹਿੰਦਾ ਤੂੰ ਲੜਨਾ ਮੇਰਾ ਭਰਾ ਕਹਿੰਦਾ ਤਾਂ ਨਹੀਂ ਆਹੀ ਨਹੀਂ ਲੜਨਾ ਭਰਾ ਆ ਹੀ ਤਾਂ ਉੱਧਰ ਭੈਣ ਮਗਾ ਇਧਰੋਂ ਨਿਕਲ ਗਏ ਆ ਮਤਲਬ ਕਿ ਹੈ ਆਪ ਵਿੱਚ ਪਰਿਵਾਰ ਹੀ ਸੀ ਹਾਂਜੀ ਪਰਿਵਾਰ ਹੀ ਸੀਗਾ ਹਾਂਜੀ ਮੇਰਾ ਸਾਦਾ ਭਰਾ ਆ ਜੀ ਨਵੇਂ ਅਮਨਦੀਪ ਜੀ ਹਲਾ ਦਾ ਪਤਾ ਨਹੀਂ ਕੋਈ ਨਾ ਉਹਦਾ ਫੋਨ ਲੱਗਦਾ ਪਿਆ ਵਾ ਨਾ ਕਿਸੇ ਹੋਰ ਦਾ ਨੰਬਰ ਆ ਮੇਰੇ ਕੋਲੇ ਉਹਨਾਂ ਨੂੰ ਜਾਣਦੇ ਨਹੀਂ ਸੀਗੇ ਆਈ ਤਾਂ ਮਾਮੇ ਦੀ ਕੁੜੀ ਨੂੰ ਦਾ ਤਾਂ ਮੁੰਡੇ ਨੂੰ ਜਾਣਦੇ ਆ ਹਾਂ ਜੀ ਉਹਦੇ ਲੱਕ ਦੇ ਵੱਜੀਆਂ ਨੇ ਹਾਂ ਜੀ ਤਿੰਨ ਚਾਰ ਵਾਰ ਹੋਏ ਅਜੇ ਲੱਗ ਕੋਈ ਮੇਰੀ ਮੰਮੀ ਆ ਗਈ ਸੀ ਉਦੋਂ ਟਾਈਮ ਨਾਲ ਠੀਕ ਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਆਏ ਆ ਤੇ ਮੰਮੀ ਆਏ ਆ ਇੰਨੀ ਦਰੋਂ ਉਹਦੇ ਗੇਟ ਦੇ ਵਿਚੋਂ ਨੇ ਕਰਪਾਨਾ ਮਾਰੀਆਂ ਗਿਆ ਦੀ ਉਹ ਪੌੜੀ ਚੜ ਕੇ ਚੱਲਿਆ ਹੀ ਬਾਹਰ ਨੂੰ ਤੇ ਇੰਨੀ ਦਰੋਂ ਮੰਮੀ ਆਈ ਤੇ ਉਹ ਉਹਨੂੰ ਅੰਦਰੋਂ ਕੱਢ ਕੇ ਤੇ ਆਟੋ 'ਚ ਬਿਠਾ ਕੇ ਤੇ ਲੈ ਗਏ ਸੀ ਬਣਾਉ ਮੰਮੀ ਲੈ ਗਏ ਮੇਰੇ ਇਹ ਤਾਂ ਜਿਹੜਾ ਘਰ ਤੋਂ ਬੜੀ ਦੂਰ ਜਿਹੜਾ ਲਾਈਕ ਸੀ ਇਹ ਤਾਂ ਦੂਜੇ ਭਾਜੀ ਸੀਗੇ ਉਹ ਛਡਾਉਣ ਗਏ ਸੀਗੇ ਉਹਦੇ ਮਾਰੀ ਕਰਪਾਨਾ ਨਹੀਂ ਕਰਤੋਂ ਤੇ ਇੱਕੋ ਹੀ ਬੰਦੇ ਦਾ ਆਇਆ ਇੱਕੋ ਬੰਦੇ ਦਾ ਆਇਆ ਇਹ ਪੱਟਾ ਵਗੀ ਆ ਜੀ ਇਹ ਦੇ ਗਰਦਨ ਦੇ ਗਰਦਨ ਵਗੀ ਜੀ ਉਹਦਾ ਕੇ ਫੂਲ ਇਨਾਮ ਕੀ ਆ ਉਹਦਾ ਉਹਦਾ ਆਸਟਨ ਤੋਂ ਨੂੰ ਕੀ ਹਾਲ ਆ ਬਿਊਟੀ ਹਸਪੀਟਲ ਨਾਲ ਨਹੀਂ ਭਾਈ ਕੋਈ ਗੱਲ ਧੰਵਾਦ ਉਹ ਉਧਰ ਗਏ ਆ ਜੀ ਬਾਗੀ ਚਾਂੜ ਦੇ ਜਿਹੜੇ ਬੰਦੇ ਜਿੱਤੋਂ ਆਏ ਸੀ ਨਾ ਮਾਰਨ ਵਾਲੇ ਉਹਨਾਂ ਨੂੰ ਲੱਭਣ ਗਏ ਆ ਹਾਂ ਜੀ ਤੇ ਹੁਣ ਕੀ ਚਾਹੁੰਦੇ ਹੋ ਕੀ ਹੁਣ ਭਾਈ ਸਾਫ ਹੋਣਾ ਚਾਹੀਦਾ ਕਿੰਨੀ ਉਮਰ ਦੀ ਲੋੜ ਹੈ ਜਿੰਨਾ ਦਾ ਗੜਾ ਵਟ ਹੈਗਾ ਮੇਰੇ ਖਿਆਲੋਂ ਨਹੀਂ ਭਾਈ ਉਹਨਾਂ ਦੀ 40 40 42 ਦੇ ਕਰੀਬ ਹੋਣੀ ਹੈ ਹਾਂਜੀ ਹਾਂਜੀ ਉਹ ਜਵਾਬ ਆਉਂਦਾ ਦੋ ਮੁੰਡੇ ਉਹਨਾਂ ਦੇ ਜੀ ਵਾਰਦਾਥੋੜੀ ਹੈ ਕਿੰਨੇ ਵਜੇ ਹੋਈ ਹੈ ਔਰ ਕਿੰਨੇ ਲੋਕਾਂ ਨੇ ਕਰੀਬ ਕੋਈ 3-4 ਬੰਦੇ ਸੀ ਇਹ ਸੀਮਾ ਨਾਂ ਦੀ ਲੜਕੀ ਇਹਨਾਂ ਦੀ ਉਹ ਇਹਦੇ ਅਮਨਦੀਪ ਦੀ ਭੈਣ ਹੀ ਹੈ ਮਾਮੇ ਦੀ ਲੜਕੀ ਸੀਗੀ ਤੇ ਕੰਤਾ ਉਹਦਾ ਇੱਕ ਆ ਬਾਪ ਜੀ ਦਾ ਉਹ ਆਏ ਇੱਥੇ ਗਾਲਾਂ-ਗੋਲਾਂ ਕੱਢਦੇ ਸੀ ਜਿਹੜਾ ਬੰਦਾ ਛੜਾਉਂਦਾ ਸੀ ਲੜਦੇ-ਲੜਦੇ ਕਾਫੀ ਦੂਰ ਆਣ ਕੇ ਸੋਨੂ ਨਾਮ ਦੇ ਬੰਦੇ ਨੇ ਉਹਨੇ ਛੁਰਪਾਨ ਮਾਰੀ ਤੇ ਉਹਦੀ ਅੱਜ ਹਸਪਤਾਲ ਤੋਂ ਜਾ ਕੇ ਸੋਨੂ ਨਾਮ ਦੇ ਬੰਦੇ ਦੇ ਛੁਰਪਾਨ ਬੱਜੀ ਹੈ ਜਾਂ ਉਹਨੇ ਮਾਰੀ ਸੋਨੂ ਨਾਮ ਦੇ ਬੰਦੇ ਦੇ ਛੁਰਪਾਨ ਮਾਰੀ ਹੈ ਜੀ ਕੰਤੇ ਹੋਣਾ ਨੇ ਦੋਨੇ ਅੱਗੇ ਸੀ ਨਾਮ ਨੋਮ ਨੇ ਅਜੇ ਪਤਾ ਨਹੀਂ ਰੇਡ ਗਈ ਹੈ ਸਾਡੀ ਜਲਦੀ ਫੜ ਲਾਂਗੇ ਸੀ ਸੀਮਾ ਦੇ ਨਾਲ ਹੀ ਆਪਸ ਵਿੱਚ ਰਿਸ਼ਤੇਦਾਰੀ ਸੀ ਗਈ ਆਪਸ ਵਿੱਚ ਰਿਸ਼ਤੇਦਾਰੀ ਸੀ ਉਹਨਾਂ ਦੀ ਠੀਕ ਹੈ ਤੇ ਹੁਣ ਤੱਕ ਕੁਝ ਪਤਾ ਲੱਗ ਪਾਇਆ ਕਿ ਇਹ ਆਪ ਕਿਸ ਚੀਜ਼ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਸੀ ਬਸ ਇਹ ਨਿਹੰਗ ਹੈਗੇ ਨੇ ਤੇ ਜਦੋਂ ਇੱਧਰ ਆਉਂਦੇ ਸੀ ਲੜਪਦੇ ਸੀ ਇਹਨਾਂ ਦਾ ਅਜੇ ਤੱਕ ਉਹ ਪਤਾ ਨਹੀਂ ਲੱਗਿਆ ਕਿ ਕਿਉਂ ਹੋਇਆ ਕਾਰਨ ਕੀ ਹੈ ਉਹ ਉਹ ਅਜੇ ਤੱਕ ਕੀ ਤੱਕ ਬੰਦੇ ਜਿਹੜਾ ਮਰਨ ਵਾਲੇ ਕੀ ਹੈ 42 ਸਾਲ ਦੀ ਉਮਰ ਦਾ ਹੈ ਪਰ ਜਿਹੜੇ ਕਾਂਚੇ ਦੀ ਜ਼ਿਕਰ ਕਰਦੇ ਪਏ ਉਹਦਾ ਕ੍ਰਿਮੀਨਲ ਰਿਕਾਰਡ ਹੈ ਜੀ ਔਰ ਕਿੰਨੇ ਜਣੇ ਸਕੀਦਰ ਨਹੀਂ ਆਇਆ ਇਹ ਦੇਖਣਾ ਪਊਗਾ ਜੀ ਔਰ ਕਿੰਨੇ ਜਣੇ ਸੱਟਾਂ ਲੱਗੀਆਂ ਨੇ ਕਿੰਨੇ ਨੇ ਟੋਟਲ ਹੋ ਜਾਣੀ ਸੀ ਜਿਹੜਾ ਅਮਨਦੀਪ ਸਿੰਘ ਆ ਉਹਦੇ ਵੀ ਸੱਟਾਂ ਤਿੰਨ ਚਾਰ ਵਾਰ ਹੋਏ ਨੇ ਤੇ ਬਾਅਦ ਤੇ ਸੱਟ ਵੀ ਹੈ ਇਹ ਦੱਸ ਦੇਣ ਪਰ ਇਹ ਹਸਪਤਾਲ ਜਾ ਕੇ ਪਤਾ ਲੱਗੂ ਕਿੰਨੀਆਂ ਸੱਟਾਂ ਠੀਕ ਹੈ ਤੇ ਕੋਈ ਕੈਮਰੇ ਸੀਸੀਟੀਵੀ ਖੁਨਾਲੇ ਜਾ ਰਹੇ ਨੇ ਹਾਂਜੀ ਉਹ ਫੰਗਾ ਲੱਗੇ ਦੇਖਾਂਗੇ ਆਉਂਦੇ ਨੇ ਅੱਥਰਾਂ ਬੰਦੇ ਹੀ ਮੰਗੀਆਂ ਰੇਡ ਕਰਨ ਉਹਨਾਂ ਦੇ ਘਰ ਮਾਮਲਾ ਦਾਰੀ ਤੋਂ ਲਿਖਿਆ ਗਿਆ ਵਾ ਮਾਮਲਾ ਦਰਜ ਕਰਨਾ ਹੀ ਇਹ ਸਟੇਟਮੈਂਟ ਲਵਾਂਗੇ